ਹਾਂ ਜੀ ਸਾਰਾ ਦਾ ਆਪਣਾ ਵੀਰ ਦੱਸੋ ਅੱਜ ਕੀ ਜੋ ਬਾਣਾ ਪਰਿਆ ਸ਼ਾਮੀ ਦੀ ਕੋਈ ਗੱਲ ਚੱਲੀ ਉਹ ਮੈਨੂੰ 10 15 ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੀ ਹੈ ਮੈਸੇਜ ਆ ਰਹੀ ਹੈ ਕਿ 40 ਲੱਖ ਰੁਪਏ ਰੋਟੀ ਮੰਗਦੇ ਮੇਰੇ ਕੋਲ ਤੇ ਮੈਂ ਤਾਂ ਪਹਿਲਾਂ ਨਜ਼ਰਅੰਦਾਜ਼ ਹੀ ਕੀਤਾ ਬਾਅਦੋਂ ਉਹ ਫੋਨ ਕਾਲ ਵੀ ਕਰਨੇ ਸ਼ੁਰੂ ਕਰਦੇ ਫਿਰ ਕਹਿੰਦੇ ਕਿ ਐਸਐਸਪੀ ਕੋ ਜਾਈਂਗਾ ਤੇ ਬੋਰਮ ਖਸਾਨ ਕਰਾਂਗੇ ਅਸੀਂ ਕੰਪਲੇਂਟ ਵੀ ਨਹੀਂ ਕੀਤੀ ਇਹੋ ਡਰਨਾ ਕਿ ਠੀਕ ਤਾਂ ਬਾਅਦ ਖਸਾਨ ਕਰਾਂਗੇ ਉਦਾਂ ਨੇ ਤੁਹਾਨੂੰ ਮਕਸਦ ਹੀ ਭਾਵੇਂ ਕਿ ਐਸਐਸਪੀ ਜਾਓਗੇ ਜਾਂ ਕੇਬ ਜਾਓਗੇ ਵੱਡੇ ਅਸਰ ਕੋ ਆਪਾਂ ਫਸਾ ਦੇਣ ਖਸਾਨ ਕਰਾਂਗੇ ਸੋ ਮੈਂ ਫਿਰ ਗਿਆਨੀ ਆ ਤੇ ਦੋ ਚਾਰ ਦਿਨ ਤੋਂ 20 ਕਿਹ ਮੋੜ ਕੀ ਵੀ ਫੋਨ ਕੋਲ ਮੈਸੇਜ ਕੋਈ ਨਹੀਂ ਆਇਆ ਬਟ ਹੁਣ ਅੱਜ ਉਹਨਾਂ ਨੇ ਐਮਪਾਇਰ ਕੀਤੇ ਚਾਰ ਬੰਦੇ ਠੀਕ ਹੈ ਨਾ ਚਾਹੁੰਦੇ ਇਨਸਾਫ ਸਰੇਵ ਚਾਹੁੰਦੇ ਸਿਕਿਉਰਟੀ ਸਾਰੇ ਤੁਹਾਨੂੰ ਦੇ ਜਵੇ ਤਾਂ ਕੋਈ ਸਾਡਾ ਸਾਨੂੰ ਕੋਈ ਹੱਥ ਨੂੰ ਵੀ ਹਥਿਆਰ ਲਿਆ ਜਾਵੇ ਕਿ ਤੁਹਾਡੇ ਕੋਈ ਅਟੈਕ ਕਰਦਾ ਵਾ ਅਸੀਂ ਵੀ ਸਾਰੇ ਕੋਈ ਕਰਦਾਂਗੇ ਫਿਰ ਅਟੈਕ ਹੋ ਜੀ ਆ ਉਹ ਤਾਂ ਸ਼ਰੀਆਮ ਕਹੀ ਨੇ ਤੁਹਾਨੂੰ ਮਾਰ ਦਾਂਗੇ ਉਹ ਕਰਦਾਂਗੇ ਹੁਣ ਆਪਾਂ ਬਾਹਰ ਵੀ ਨਾ ਜਾ ਸਕੀਏ ਕਿਤੇ ਆਪਣਾ ਕੰਮ ਕਰਵਣਾ ਕਰ ਸਕੀਏ ਤੁਸੀਂ ਕੀ ਮਹਿਸੂਸ ਕਰ ਰਹੇ ਤੁਸੀਂ ਅੱਜ ਦੀ ਜਿਹੜੀ ਗੱਲ ਸਰ ਜੀ ਡਰਦਾ ਹੀ ਇਹ ਬੰਦਾ ਕਿ ਫੈਮਿਲੀ ਹੁੰਦੀ ਨਾਲ ਤਾਂ ਫਿਰ ਡਰਦਾ ਹੀ ਇਹ ਬੰਦਾ ਬਾਹਰ ਵੀ ਨਿਕਲ ਸਕਦਾ ਹਾਂਜੀ ਮੈਂ ਰੇਖਾ ਸੁੰਦਰ ਚੰਦਨ ਦੀ ਮਮਾ ਮੇਰੇ ਬੱਚੇ ਇੱਥੇ ਸੇਫ ਨਹੀਂ ਜੀ ਹੈਗੇ ਸਾਨੂੰ ਬਹੁਤ ਦੇਰ ਤੋਂ ਤੁਹਾਨੂੰ ਕਿਹਾ ਆਉਣ ਡੀਆਂ ਸੀਗੀਆਂ ਤੇਰੇ ਬੱਚਿਆਂ ਦਾ ਕਿਸੇ ਨਾਲ ਕਿਸੇ ਕਿਸਮ ਦਾ ਕੋਈ ਪਿਆਰ ਨਹੀਂ ਹੈਗਾ ਮੇਰੇ ਬੱਚੇ ਬਹੁਤ ਵਧੀਆ ਬੱਚੇ ਆ ਦੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਸਾ ਇਨਸਾਫ ਦੋ ਨਾਲੇ ਉਹਨਾਂ ਨੂੰ ਪਈ ਪੁਲਿਸ ਪ੍ਰੋਟੈਕਟਰ ਦੇਓ ਮੈਨੂੰ ਕੋਈ ਸਮੇਂ ਦੀ ਲੱਗਦੀ ਵੀ ਮੈਂ ਕਹਾਂ ਕਿ ਮੈਂ ਤਾਂ ਉੱਪਰ ਬੈਠੀ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਨੀਚੇ ਗੋਲੀਆਂ ਚੱਲਣ ਡੀਆਂ ਤਿੰਨ ਜਣੇ ਕਹਿੰਦੇ ਆਏ ਸੀ ਬਾਈਕ ਤੇ ਮੂੰਹ ਬੰਦੇ ਹੋ ਨਹੀਂ ਉਹਨਾਂ ਦੇ ਭੈਣ ਦੇ ਕਾਕਾ ਆਪਣਾ ਨਹੀਂ ਅੰਮ੍ਰਿਤ ਤੁਹੀਂ ਕੀ ਲੱਗਦਾ ਭੈਣ ਜੀ ਚਾਚੀ ਜੀ ਤੁਸੀਂ ਭੈਣ ਜੀ ਚਾਚੀ ਜੀ ਕੀ ਕਹਿਣਾ ਚਾਹੁੰਦੇ ਤੁਸੀਂ ਅਸੀਂ ਤੇ ਆਪ ਹੀ ਇਹ ਸਾਨੂੰ ਪਤਾ ਨਹੀਂ ਲੱਗਦਾ ਕਿ ਤੇ ਇਹ ਐਂਡ ਟਾਈਮਸ ਦੇ ਵਿੱਚ ਆ ਗਿਆ ਗੋਲੀਆਂ ਦਾ ਸੁੱਟੇ ਕਿ ਇਸ ਤਰ੍ਹਾਂ ਹੁੰਦਾ ਵਿਆਹ ਹੈ ਤੇ ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਨੂੰ ਪ੍ਰੋਡਕਸ਼ਨ ਦੇ ਵਿੱਚ ਪ੍ਰੋਡਕਸ਼ਨ ਦੇਵੇ ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆਂ ਇਹਨਾਂ ਦੁਕਾਨਾਂ ਦੇ ਉੱਤੇ ਬੈਣਾ ਹੀ ਪੈਣਾ ਹੈ ਸਾਰੀ ਦਿਹਾੜੀ ਤੇ ਜੇ ਇਸੇ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਸਾਨੂੰ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ ਜਿਹੜੇ ਕੰਮ ਕੀ ਆਂਦੀ ਰਹੀਆਂ ਆਪਾਂ